ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਮਦਦ ਕਰ ਦਿਓ ਸਾਰੇ ਭੈਣ ਭਰਾ ਰਲ ਕੇ। ਜ- ਜੋ ਜਿੰਨੀ ਵੀ ਮੇਰੀ ਮਦਦ ਹੁੰਦੀ ਹੈ ਕਰ ਦਿਓ ਤੁਸੀਂ। ਮੈਨੂੰ ਤੁਰਨ ਫਿਰਨ ਵਾਲੀ ਕਰ ਦਿਓ। ਮੈਂ ਆਪਦਾ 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 ਸੰਭਾਲ ਕੇ ਬਹਿ ਜਾਊਂਗੀ, ਤੁਰੀ ਫਿਰੂੰਗੀ। ਜੋ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਮਦਦ ਕਰ ਦਿਓ ਮੇਰੀ, ਇਲਾਜ ਕਰਾ ਦਿਓ ਮੇਰਾ। ਜਿੰਨਾ ਚਾਹ ਪਾਣੀ ਨੂੰ ਵੀ ਪੈਸੇ ਹੈ ਨਹੀਂ ਇਸ ਟਾਈਮ, ਪੈਸੇ ਤੇ ਅਸੀਂ ਝਾਕਦੇ ਰਹਿੰਦੇ ਹੈਗੇ। ਕੀੜੇ ਪੈ ਗਏ ਸੀ ਮੇਰੀ ਲੱਤ 'ਚ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ। ਐਡੇ ਐਡੇ ਸੁੰਡ ਸੀਗੇ ਜਿਹੜੀ ਫ- ਫਰਨੈਲ ਪਾ ਕੇ ਕੀੜੇ ਕੱਢੇ ਅਸੀਂ। ਇਲਾਜ ਮੇਰਾ ਬਾ- ਇਲਾਜ ਕਿਤੇ ਕੱਢਤੇ ਸੀਗੇ ਕੀੜੇ। ਜਿੰਨਾ ਚਿਰ ਦਵਾਈ ਚੱਲੀ ਗਈ ਓਨਾ ਚਿਰ ਤਾਂ ਮੈਂ ਠੀਕ ਰਹੀ, ਤੇ ਨਹੀਂ ਵੀ ਉਹਨਾਂ ਉਹੀ ਹਾਲ, ਦਵਾਈ ਫੇਰ ਬੰਦ ਹੋ ਗਈ ਮੇਰੀ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਇਲਾਜ ਕਰਾ। ਸਾਡੇ ਪਾਣੀ ਤੋਂ ਵੀ ਮੈਂ ਤਰਸਦੀ ਰਹਿੰਦੀ ਹਾਂ। ਘਰ ਵਾਲਾ ਬਾਜ਼ਾਰ ਵੜਦਾ ਕੰਮ ਤੇ, ਰੋਟੀ ਤੋਂ ਵੀ ਝਾਕਦੀ ਹਾਂ, ਤਰਸਦੀ ਰਹਿੰਦੀ ਹਾਂ, ਪਾਣੀ ਤੋਂ ਵੀ ਤਰਸਦੀ ਹਾਂ, ਚਾਹ ਪਾਣੀ ਤੋਂ ਵੀ ਤਰਸਦੀ ਹਾਂ ਮੈਂ। ਕੋਈ ਨਹੀਂ ਪੁੱਛਦਾ ਗਾ। ਬੁਖਾਰ ਹੋ ਚੜ੍ਹ ਜਾਂਦਾ ਗਾ। ਪਾਣੀ ਧਾਣੀ ਤੋਂ ਵੀ ਮੈਂ ਬੈਠੀ ਰਹਿੰਦੀ ਹਾਂ। ਜੇ ਆਉਂਦਾ ਤਾਂ ਮੈਨੂੰ ਪਾਣੀ ਇਹ ਫੜਾਉਂਦਾ ਗਾ, ਘੁੱਟ ਪਾਣੀ ਦੀ। ਰੋਟੀ ਪਾਣੀ ਤੋਂ ਵੀ ਮੈਂ ਵਿਹਲੀ ਰਹਿੰਦੀ ਹਾਂ ਵੀ ਕਦੋਂ ਆਊਗਾ ਤੇ ਕਦੋਂ ਮੈਂ ਖਾਊਂਗੀ। ਉਹ ਵੀ ਮੈਂ ਮਿਲ ਗਈ ਮਿਲ ਗਈ ਤੇ ਨਹੀਂ ਤਾਂ ਨਹੀਂ ਸਹੀ। ਤੇ ਪਾਣੀ ਧਾਣੀ ਤੋਂ ਵੀ ਰੀ ਕੋਈ ਨਹੀਂ ਪੁੱਛਦਾ ਗਾ, ਨਾ ਕੋਈ ਪੋਤਰੀ ਤੇ ਨਾ ਕੋਈ ਪੁੱਤ, ਨਾ ਕੋਈ ਨੂੰਹ ਤੇ ਨਾ ਕੋਈ ਧੀ, ਕੋਈ ਨਹੀਂ ਪੁੱਛਦਾ। ਮੈਂ ਰੋਟੀ ਤੋਂ ਵੀ ਝਾਕਦੀ ਰਹਿੰਦੀ ਹਾਂ। ਇਹ ਸਾਡੇ ਆਪ ਆਉਂਦੇ ਆ, ਇਹ ਰੋਟੀ ਪੁੱਛਦੇ ਆ, ਜੇ ਹੁੰਦੀ ਹੈ ਤਾਂ ਫੜਾ ਦਿੰਦਾ ਤੇ ਨਹੀਂ ਚੁੱਪ ਕਰਕੇ ਬਹਿ ਜਾਂਦੀ ਹਾਂ ਮੈਂ। ਦਰਦ ਤੋਂ ਮੈਂ ਬੈਠੀ ਰਹਿੰਦੀ ਹੈਗੀ। ਲੈਟਰਿੰਗ ਵੀ ਇਹ ਕਰਾਉਂਦਾ ਗਾ, ਬਹਾ ਕੇ ਮੰਜੇ ਤੇ, ਬਹਾ ਕੇ ਮੰਜੇ ਤੇ ਕਰਾਉਂਦਾ ਗਾ। ਚਾਹ ਪਾਣੀ ਵੀ ਇਹ ਬਣਾਉਂਦਾ ਗਾ। ਜਦ ਜਦ ਨੂੰ ਪੈਸੇ ਜਮ੍ਹਾਂ ਹੈ ਨਹੀਂ, ਚਵਾਨੀ ਵੀ ਹੈ ਨਹੀਂ ਗੀ।
ਦੁੱਧ ਨੂੰ ਵੀ ਪੈਸੇ ਨਹੀਂ ਹੈਗੇ?
ਨਾ, ਜਮ੍ਹਾਂ ਹੈ ਨਹੀਂ ਗੇ।
ਤੇ ਦਵਾਈ ਲਈ ਤਾਂ ਹੋਣੇ ਕੀ ਹੈ?
ਨਾ, ਦਵਾਈ ਨੂੰ ਤਾਂ ਹੈ ਨਹੀਂ ਗੇ।
ਐਦਾਂ ਹੀ ਮੰਜੇ ਤੇ ਪਏ ਰਹਿੰਦੇ ਹੋ?
ਹਾਂਜੀ।
ਤਕਰੀਬਨ ਕਿੰਨੇ ਦਿਨ ਹੋ ਗਏ ਮਾਤਾ ਜੀ ਬੁਖਾਰ ਵਗੈਰਾ ਚੜ੍ਹਦੇ ਨੂੰ?
ਬੁਖਾਰ ਨੂੰ ਤਾਂ ਵੀਰੇ ਲਹਿ ਜਾਂਦਾ, ਚੜ੍ਹ ਜਾਂਦਾ, ਲੈ ਗੋਲੀ ਲੈ ਲੈਣੀ, ਚੜ੍ਹ ਲਹਿ ਜਾਂਦਾ, ਚੜ੍ਹ ਜਾਂਦਾ, ਲਹਿ ਜਾਂਦਾ, ਚੜ੍ਹ ਜਾਂਦਾ।
ਤੇ ਲੱਤ ਬੀਬੀ ਜੀ ਕਿੱਥੋਂ ਲੈ ਕੇ ਕਿੱਥੋਂ ਤੱਕ ਗਲ ਚੁੱਕੀ ਹੈ ਜੀ?
ਇਹ ਇੱਥੋਂ ਸੀਗੀ, ਗੋਡੇ ਤੇ ਥੱਲੇ ਥੱਲੇ।
ਅੱਛਾ ਜੀ।
ਇੱਥੋਂ ਤਾਈਂ ਪੈਰ ਤੱਕ, ਪੈਰ ਨੂੰ ਸੋਜ ਆ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਇਸ ਮਾਤਾ ਨੂੰ ਰੋਟੀ ਦੀ ਵੀ ਭੁੱਖ ਆ ਤੇ ਸਭ ਤੋਂ ਵੱਡੀ ਭੁੱਖ ਹੈ ਇਲਾਜ ਦੀ। ਇਹਦੀ ਲੱਤ ਤੇ ਕੀੜੇ ਪੈ ਚੁੱਕੇ ਨੇ। ਮੈਂ ਹਾਲਾਤ ਨਹੀਂ ਵਿਖਾ ਸਕਦਾ, ਜੇ ਮੈਂ ਸਾਫਾ ਚੱਕਾਂ ਤੇ ਨਾਲ ਦੀ ਨਾਲ ਫੇਸਬੁੱਕ ਨੇ ਜਿਹੜੀ ਉਹ ਵੀਡੀਓ ਹੈ ਉਹ ਖਰਾਬ ਕਰ ਦੇਣੀ ਹੈ। ਪਰ ਮੈਂ ਤੁਹਾਨੂੰ ਇੱਕ ਮਾੜੀ ਜਿਹੀ ਝਲਕ ਵਿਖਾਉਣੀ ਚਾਹੁੰਦਾ। ਬੀਬੀ ਜੀ, ਮਾੜਾ ਜਿਹਾ ਚੱਕ ਦਿਓ, ਅਹ, ਕੱਪੜਾ ਚੱਕ ਦਿਓ ਜੀ।
ਕੱਪੜਾ ਚ ਪਿਆ ਪਿਆ ਵੀ।
ਚੱਕ ਦਿਓ, ਚੱਕ ਦਿਓ, ਚੱਕ ਦਿਓ, ਵਿਖਾ ਦਿਓ। ਬਸ ਬਸ, ਇੰਨਾ ਬਹੁਤ ਬਹੁਤ। ਇਹ ਹਾਲਾਤ ਨੇ ਬੀਬੀ ਜੀ ਦੇ। ਮੈਂ ਸਿਰਫ ਥੋੜਾ ਜਿਹਾ ਵਿਖਾਇਆ, ਇੱਥੋਂ ਲੈ ਕੇ ਪੈਰ ਤੱਕ, ਇਹ ਵੀ ਬਲਰ ਕਰ ਦਿੱਤਾਗਾ। ਤੁਸੀਂ ਵੇਖੋ, ਆਸੇ-ਪਾਸੇ ਰੇਸ਼ਾ ਪਿਆ ਹੋਇਆ, ਜੀ ਚੱਲੇ ਪਏ ਆ, ਸਾਫ਼ ਦਿਖਦੇ ਪਏ ਆ। ਤੇ ਵੇਖੋ ਇਸ ਮਾਂ ਦਾ ਹਾਲ ਕਿੰਨਾ ਮਾੜਾ ਹੋਊਗਾ, ਕਿੰਨੀ ਦਰਦ ਦੇ ਵਿੱਚ ਹੋਊਗੀ। ਇਹਦੇ ਬਾਥਰੂਮਾਂ ਦੇ ਅੱਗੇ ਵਿਚਾਰੀ ਪਈ ਰਹਿੰਦੀ ਹੈ, ਵਿਹੜੇ ਦੇ ਵਿੱਚ ਪਈ ਰਹਿੰਦੀ ਹੈ। ਜੇ ਇਹ ਅੰਦਰ ਜਾਂਦੀ ਹੈ ਤੇ ਇਹਨੂੰ ਗਰਮੀ ਆਉਂਦੀ ਹੈ। ਬੀਬੀ ਜੀ, ਢੱਕ ਲਓ ਇਹਨੂੰ, ਢੱਕ ਲਓ। ਜੇ ਅੰਦਰ ਪੈਂਦੀ ਹੈ, ਇਹਨੂੰ ਗਰਮੀ ਆਉਂਦੀ ਹੈ, ਤੇ ਜੇ ਬਾਹਰ ਪੈਂਦੀ ਹੈ ਤੇ ਵਿਚਾਰੀ ਨੂੰ ਬੁਖਾਰ ਚੜ ਜਾਂਦਾ। ਮਾਤਾ ਜੀ, ਬੇਟੇ ਕਿੰਨੇ ਆ ਤੁਹਾਡੇ ਜੀ?
ਬੇਟੇ ਤਾਂ ਸੀਗੇ ਤਿੰਨ ਵੀਰੇ।
ਅੱਛਾ ਜੀ।
ਆਪਾਂ ਝੂਠ ਨਹੀਂ ਮਾਰਦੇ।
ਜੀ।
ਪੰਜ ਸਾਲ ਹੋ ਗਏ ਬੇਟੇ ਮੁੱਕੇ ਨੂੰ।
ਇੱਕ ਬੇਟਾ ਤੁਹਾਡਾ ਪੰਜ ਸਾਲ ਪਹਿਲਾਂ ਮੁੱਕ ਗਿਆ ਜੀ।
ਹਾਂਜੀ।
ਠੀਕ ਹੈ ਜੀ।
ਦੋ ਬੇਟੇ ਹੈਗੇ ਆ, ਇੱਕ ਕਿਰਾਏ ਤੇ ਆ, ਇੱਕ ਕੋਲੇ ਆ, ਵੱਡਾ ਕੋਲੇ ਆ।
ਅੱਛਾ ਜੀ।
ਉਹਨੂੰ ਤਾਂ ਪੰਜ ਸਾਲ ਹੋ ਗਏ ਵਿਚਾਰੇ ਨੂੰ, ਐਡਾ ਭਗਤ ਸੀਗਾ, ਉੱਚੋਂ ਨੀ ਕਦੇ ਬੋਲ ਕੇ ਵੇਖਿਆ ਸੀਗਾ।
ਉਹਨੂੰ ਕੀ ਗੱਲ ਬਣ ਗਈ ਸੀਗੀ?
ਉਹ ਮਾਰਤਾ ਸੀਗਾ ਵੀ, ਮਾਰਿਆ ਸੀਗਾ ਵੀ, ਮਾਰਤਾ ਸੀਗਾ। ਜਿਹੜੀ ਮੈਂ ਅੱਜ ਪਰੇਸ਼ਾਨਾਂ ਚ ਪਈ ਹੈਗੀ, ਐਡੀ ਪਰੇਸ਼ਾਨ ਆ ਨਾ, ਕੋਈ ਤਾਂ ਮੈਂ ਬੇਟੇ ਕਨੂੰਗਾ ਪਰੇਸ਼ਾਨ ਆ, ਕੋਈ ਤਾਂ ਮੈਂ ਉਹਦੀ ਲੱਤ ਕਨੂੰਗਾ ਪਰੇਸ਼ਾਨ ਆ। ਉਹ ਮੇਰਾ ਗੇੜਾ ਹੈ, ਜਿਹੜੀ ਮੇਰੀ ਲੱਤ ਨੂੰ ਠੀਕ ਹੋ ਜੇ ਮੈਂ।
ਅੱਜ ਅੱਜ ਤੁਹਾਨੂੰ ਪਤਾ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਅੱਜ।
ਹਾਂਜੀ।
ਅੱਜ ਫਿਰ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੋਊਗੀ।
ਹਾਂਜੀ, ਕੀਤੀ।
ਇਸੇ ਇਨਫੈਕਸ਼ਨ ਦੇ ਨਾਲ ਇਹਨੂੰ ਬੁਖਾਰ ਚੜ ਜਾਂਦਾ, ਇਸੇ ਇਨਫੈਕਸ਼ਨ ਦੇ ਨਾਲ ਵਿਚਾਰੀ ਕੰਬੀ ਜਾਂਦੀ ਰਹਿੰਦੀ ਹੈ ਸਾਰੀ ਸਾਰੀ ਰਾਤ। ਆ ਤੁਸੀਂ ਵੇਖ ਲਓ ਵੀ ਅਸਮਾਨ ਦੇ ਥੱਲੇ ਪਈ ਰਹਿੰਦੀ ਹੈ, ਜਿਵੇਂ ਅੰਦਰ ਜਾਂਦੀ ਹੈ ਤੇ ਉਹਨੂੰ ਘੁੱਟਣ ਮਹਿਸੂਸ ਹੁੰਦੀ ਹੈ, ਜੇ ਬਾਹਰ ਪੈਂਦੀ ਹੈ ਤੇ ਤਰੇਲ ਦੇ ਵਿੱਚ ਪਈ ਰਹਿੰਦੀ। ਪਿਛਲੇ ਤਿੰਨ ਦਿਨ, ਤਿੰਨ ਦਿਨ ਤੋਂ ਤੁਸੀਂ ਬਾਹਰ ਪਈ ਰਹਿੰਦੇ, ਤਰੇਲ ਦੇ ਵਿੱਚ ਮਾਤਾ ਪਈ ਰਹਿੰਦੀ।
ਹਾਂਜੀ।
ਤੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਵੀ ਧੁੰਦ ਕਿੰਨੀ ਜ਼ਿਆਦਾ ਹੈ, ਤਰੇਲ ਕਿੰਨੀ ਜ਼ਿਆਦਾ, ਤੇ ਬਾਹਰ ਪਈ ਰਹਿੰਦੀ। ਤੁਸੀਂ ਆਪਦੇ ਘਰਾਂ ਦੇ ਵਿੱਚ ਬੈੱਡਾਂ ਤੇ ਪਏ ਆ, ਰਜਾਈਆਂ ਦੇ ਵਿੱਚ ਪਏ ਹੋ, ਪਰਿਵਾਰ ਦੇ ਨਾਲ ਪਏ ਹੋ, ਇਸ ਮਾਂ ਦੇ ਨਾਲ ਵੀ ਬਹਿਣ ਵਾਲਾ ਕੋਈ ਨਹੀਂ ਹੈਗਾ ਇਸ ਸਮੈਲ ਦੇ ਕਰਕੇ, ਇਸ ਤਕਲੀਫ ਦੇ ਕਰਕੇ, ਇਸ ਇਨਫੈਕਸ਼ਨ ਦੇ ਕਰਕੇ। ਤੇ ਸੋਚ ਕੇ ਵੇਖੋ, ਜੇ ਤੁਸੀਂ ਇਸ ਬਜ਼ੁਰਗ ਮਾਂ ਦੀ ਮਦਦ ਕਰੋਗੇ ਤੇ ਤੁਹਾਨੂੰ ਕਿੰਨੀਆਂ ਅਸੀਸਾਂ ਮਿਲਣਗੀਆਂ। ਬਜ਼ੁਰਗਾਂ ਦੀ ਅਸੀਸ ਤਾਰ ਦਿੰਦੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮਲੋਟ ਦਾ ਪਰਿਵਾਰ ਰਹਿਣ ਵਾਲਾ, ਹਰਜਿੰਦਰ ਨਗਰ, ਤੇ ਸਕਰੀਨ ਤੇ ਤੁਸੀਂ ਕੁਲਵੰਤ ਸਿੰਘ ਤੁਹਾਡੇ ਪਤੀ ਦਾ ਨਾਮ ਹੈ ਜੀ?
ਹਾਂਜੀ।
ਕੁਲਵੰਤ ਸਿੰਘ ਦਾ ਅਸੀਂ ਸਕਰੀਨ ਤੇ ਯੂਨੀਅਨ ਬੈਂਕ ਆਫ ਇੰਡੀਆ ਦਾ ਖਾਤਾ ਦੇਵਾਂਗੇ। ਹੱਥ ਜੋੜ ਕੇ ਬੇਨਤੀ ਹੈ, ਇਸ ਖਾਤੇ ਦੇ ਵਿੱਚ ਜਿੰਨੀ ਹੋ ਸਕਦੀ ਹੈ ਰਾਸ਼ੀ ਦੇ ਪਾ ਕੇ ਇਸ ਮਾਂ ਦੀ ਮਦਦ ਕਰੋ, ਇਹਦੀ ਆਪਾਂ ਲੱਤ ਬਚਾਈਏ। ਜਿੱਦਾਂ ਪਹਿਲਾਂ ਮਾਤਾ ਨੇ ਦੱਸਿਆ ਵੀ ਦੋ ਸਰਕਾਰੀ ਹਸਪਤਾਲਾਂ ਨੇ, ਇੱਕ ਨੇ ਰਾਤ ਨੂੰ ਢਾਈ ਵਜੇ, ਦੂਜੇ ਨੇ ਰਾਤ ਨੂੰ ਬਾਰਾਂ ਵਜੇ ਇਸ ਮਾਂ ਨੂੰ ਬਾਹਰ ਕੱਢ ਦਿੱਤਾ। ਉਹ ਕਹਿੰਦੇ ਜੇ ਪੈਸੇ ਹੈਗੇ ਤਾਂ ਇਲਾਜ ਦੇ ਲਈ ਅੰਦਰ ਆ ਜਾ, ਤੇ ਜੇ ਪੈਸੇ ਨਹੀਂ ਹੈਗੇ ਤੇ ਟ੍ਰੇਨ ਚੜ੍ਹ ਕੇ ਵਾਪਸ ਚਲੀ ਜਾ। ਤੇ ਰਾਤ ਨੂੰ ਮਾਤਾ ਜਿਹੜੀ ਹੈ ਆਪਦੇ ਘਰੇ ਪਹੁੰਚੀ ਹੈ। ਰਾਤ ਨੂੰ ਵਿਚਾਰੇ ਉੱਥੋਂ ਕਿਵੇਂ ਨਾ ਕਿਵੇਂ ਗੱਡੀ ਕਰਾ ਕੇ ਘਰੇ ਪਹੁੰਚੇ। ਇਹ ਹਾਲ ਹੈ। ਪੰਜ ਲੱਖ ਵਾਲਾ ਕਾਰਡ ਹੱਥਾਂ 'ਚ ਲਈ ਫਿਰਦੇ ਆ, ਕੋਈ ਪੁੱਛਣ ਵਾਲਾ ਵੀ ਨਹੀਂ ਹੈਗਾ। ਬੀਬੀ, ਪੰਜ ਲੱਖ ਵਾਲਾ ਕਾਰਡ ਬਣਿਆ ਸੀ ਜਦੋਂ ਤੁਸੀਂ ਸਰਕਾਰੀ ਹਸਪਤਾਲ 'ਚ ਗਏ ਸੀ?
ਹਾਂਜੀ, ਬਣਿਆ ਗਾ, ਹੋਵੇ ਕੋਈ ਉਹਨਾਂ ਕੋਲੇ ਸਾਡੇ ਆਪਦੇ।
ਵੀ ਪੰਜ ਲੱਖ ਵਾਲਾ ਕਾਰਡ ਬਣੇ ਹੋਣ ਦੇ ਬਾਵਜੂਦ ਵੀ ਕਿਸੇ ਨੇ ਬਾਤ ਨਹੀਂ ਪੁੱਛੀ, ਤੇ ਉਹਨਾਂ ਨੇ ਬਾਅਦ ਤੁਸੀਂ ਕਿਹਾ ਨਹੀਂ ਵੀ ਸਾਡਾ ਕਾਰਡ ਬਣਿਆ?
ਹਾਂਜੀ ਹਾਂਜੀ। ਆਖਿਆ ਸੀਗਾ ਫਿਰ ਇਹਨਾਂ ਨੇ ਆਖਿਆ ਸੀਗਾ ਵੀ ਸਾਡਾ ਕਾਰਡ ਬਣਿਆ ਗਾ।
ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਵੀਡੀਓ ਦੇ ਵਿੱਚ ਸਾਰਾ ਦੁੱਖ ਦਰਦ ਤੁਸੀਂ ਦੇਖ ਹੀ ਲਿਆ ਹੈਗਾ, ਹਾਲਾਤ ਤੁਸੀਂ ਦੇਖ ਹੀ ਲਏ ਆ, ਤੇ ਵੀਡੀਓ ਨੂੰ ਸ਼ੇਅਰ ਕਰਕੇ ਮਦਦ ਦੇ ਲਈ ਅੱਗੇ ਜ਼ਰੂਰ ਆਉਣਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।